ਇੰਡਸਟਰੀ ਦੇ ਕੋਈ ਸਿਆਣੇ ਬਿਆਣੇ ਬੰਦੇ ਆ, ਉਹ ਇਹ ਵਿਆਹਾਂ ਵਾਲਾ ਕੀ ਗੱਲ ਹੈ, ਇਹ ਕੀ ਨਵਾਂ ਢਗਵੰਚ ਫੜਿਆ, ਜੇ ਵੋ ਜੇ ਵੋ। ਮੈਂ ਬਾਈ ਮੈਂ ਮਤਲਬ ਯਾਰ ਮੈਂ ਬਹੁਤ ਰਿਸਪੈਕਟ ਕਰਦਾ ਉਹ ਬੰਦਿਆਂ ਦੀ, ਤੇ ਮੈਂ ਮਤਲਬ ਮਤਲਬ ਮੇਰੇ ਮੇਰੇ ਦਿਲ ਚੋਂ ਨਾ ਰਿਸਪੈਕਟ ਜੀ ਖਤਮ ਹੋ ਗਈ ਵੀ ਯਾਰ ਕੀ ਯਾਰ, ਵੀ ਯਾਰ ਤੁਸੀਂ ਬਾਈ ਕਿਸੇ ਦੀ ਧੀ ਦਾ ਬੋਝ ਚੱਕ ਲੈਣਾ ਬਹੁਤ ਵੱਡੀ ਗੱਲ ਆ ਬਾਈ। ਕਿਸੇ ਦੀ ਇਹ ਨਹੀਂ ਕਿ ਮੈਂ ਇਹ ਨਹੀਂ ਕਹਿੰਦਾ
ਨਹੀਂ, ਉਹਨਾਂ ਨੂੰ ਦਿੱਕਤ ਕੀ ਆਈ ਇਹਦੇ ਚ? ਤੁਸੀਂ ਵਿਆਹ ਕਰਾਏ, ਤੁਹਾਡਾ ਸੋਸ਼ਲ ਮੀਡੀਆ, ਲੋਕਾਂ ਨੇ ਤੁਹਾਨੂੰ ਪਿਆਰ ਕੀਤਾ,
ਆ ਵੀ ਮਤਲਬ ਮਤਲਬ ਇਹ ਕੀ ਗੱਲਾਂ ਨੇ ਅੱਗੇ ਅੱਗੇ ਵੀ ਵੀ ਲੋਕਾਂ ਨੂੰ ਕੰਮ ਕਰਨੋਂ ਹਟਾਉਣਗੇ ਇਹ।
ਇਹ ਕੀ ਮਤਲਬ?
ਯਾਰ ਇਹ ਕੀ ਗੱਲ ਹੋਈ ਬਾਈ? ਕਿਸੇ ਪਹਿਲੀ ਗੱਲ ਤਾਂ ਚਾਹੇ ਕੋਈ ਕੰਮ ਕਰਦਾ ਚਾਹੇ ਕੋਈ ਨਹੀਂ ਕਰਦਾ, ਬਾਈ ਮੰਗਣਾ ਹੀ ਬਹੁਤ ਔਖਾ ਹੈ।
ਹੰਡਰਡ ਪਰਸੈਂਟ।
ਤੁਸੀਂ ਕਿਸੇ ਤੋਂ ਮੰਗ ਵੀ ਨਹੀਂ ਸਕਦੇ, ਬਹੁਤ ਔਖਾ, ਬਹੁਤ ਵੱਡਾ ਜਿਗਰਾ ਚਾਹੀਦਾ ਮੰਗਣ ਲਈ। ਦੂਜੀ ਗੱਲ ਬਾਈ, ਕਿਸੇ ਦਾ ਜੀ ਨਹੀਂ ਕਰਦਾ ਯਾਰ ਕਿਸੇ ਦੀ ਧੀ ਧਿਆਣੀ, ਧੀ ਸਭ ਤੋਂ ਵੱਡੀ ਇੱਜ਼ਤ ਹੁੰਦੀ ਹੈ ਬੰਦੇ ਦੀ। ਧੀ ਤੁਹਾਡੇ ਘਰ ਦੀ ਮਤਲਬ ਤੁਹਾਡੇ ਘਰ ਦਾ ਵਜੂਦ ਹੁੰਦਾ, ਤੁਹਾਡੇ ਘਰ ਦੀ ਔਰਤ ਤੁਹਾਡਾ ਸਾਰਾ ਕੁਝ ਹੁੰਦਾ। ਜਿਹਦੇ ਜਿਹਦੇ ਇੱਕ ਚਿੱਟੀ ਚੁੰਨੀ ਹੁੰਦੀ ਆ ਔਰਤ, ਜਿਹਦੇ ਤੇ ਮਾੜਾ ਜਿਹਾ ਦਾਗ ਲੱਗ ਗਿਆ ਉਹ ਵੀ ਸੱਤ ਪੀੜ੍ਹੀਆਂ ਤੱਕ ਰਹਿਣਾ। ਜੇ ਉਹਨੇ ਕੋਈ ਚੰਗਾ ਕੰਮ ਕਰਤਾ ਉਹ ਵੀ ਸੱਤ ਪੀੜ੍ਹੀਆਂ ਤੱਕ ਯਾਦ ਰੱਖਿਆ ਜਾਣਾ ਵੀ ਉਹਨਾਂ ਦੇ ਲਾਣੇ 'ਚ ਇੱਕ ਉਹ ਜਨਾਨੀ ਸੀ ਯਾਰ, ਉਹ ਬਹੁਤ।